ਵਿਰਸਾ ਜੀ, ਸਭ ਤੋਂ ਪਹਿਲਾਂ ਤਾਂ ਇੱਕ ਵਾਰ ਤੁਹਾਡੇ ਤੋਂ ਵੀ ਤਸਦੀਕ ਕਰਵਾਉਣੀ ਚਾਹਾਂਗੇ ਕਿ ਤਦ ਗੱਲ ਕੀ ਹੋਈ ਸੀ। ਵੀਡੀਓ ਦੇ ਵਿੱਚ ਤਾਂ ਆਪਾਂ ਦੇਖ ਪਾ ਰਹੇ ਹਾਂ, ਸੁਣ ਪਾ ਰਹੇ ਹਾਂ, ਇੱਕ ਵਾਰ ਤੁਹਾਡੇ ਤੋਂ ਵੀ, ਤੁਹਾਡੇ ਮੂੰਹੋਂ ਵੀ ਫਿਰ ਤੋਂ ਸੁਣਨਾ ਚਾਹਾਂਗੇ।
ਦੇਖੋ, ਇਹ ਪਹਿਲੀ ਤਾਂ ਗੱਲ ਕਿ ਮੇਰੀ ਉਸ ਵਿਅਕਤੀ ਨੂੰ ਬੇਨਤੀ ਹੈ ਜਿਹੜਾ ਛੋਟੇ ਛੋਟੇ ਕਲਿੱਪ ਜਿਹੜਾ ਵਾਇਰਲ ਕਰ ਰਿਹਾ ਹੈ, ਜੇ ਕਿਤੇ ਪੂਰੀ ਵੀਡੀਓ ਇੱਕ ਸਾਥ ਵਾਇਰਲ ਹੋ ਜੇ ਤੇ ਇੱਕ ਤਾਂ ਲੋਕਾਂ ਨੂੰ ਉਸ ਪੇਸ਼ੀ ਦਾ ਜਿੰਨੀ ਵੀ ਵੀਡੀਓਗ੍ਰਾਫੀ ਹੋਈ ਆ ਕੰਟੀਨਿਊਟੀ ਚ ਸਾਰਿਆਂ ਨੂੰ ਉਹਦੀ ਲਗਾਤਾਰਤਾ ਚ ਪਤਾ ਲੱਗ ਜਾਵੇ ਕਿ ਮੇਰੇ ਨਾਲ ਕਿਸ ਰੂਪ ਚ ਗੱਲਾਂ ਹੋਈਆਂ ਸੀ, ਜਾਂ ਜੇ ਮੈਂ ਕੋਈ ਸਵਾਲ ਕੀਤਾ ਸੀ ਤੇ ਉਹ ਵੀ ਮੈਂ ਜਵਾਬ ਦੇ ਰੂਪ ਚ ਸਵਾਲ ਕੀਤਾ ਹੋਊਗਾ, ਬੇਨਤੀ ਕੀਤੀ ਹੋਊਗੀ, ਤੇ ਉਹਦਾ ਕਿਸ ਰੂਪ ਚ ਆਨਸਰ ਮਿਲਦਾ ਰਿਹਾ, ਕਿਸ ਰੂਪ ਚ ਜਵਾਬ ਮਿਲਦਾ ਰਿਹਾ ਤੇ ਕਿਸ ਤਰ੍ਹਾਂ ਦੀ ਮੈਨੂੰ ਉੱਥੇ ਵਿਹਾਰ ਦਾ ਸਾਹਮਣਾ ਕਰਨਾ ਪਿਆ। ਤੇ ਉਹ ਮੈਂ ਉਹਨੂੰ ਬੇਨਤੀ ਕਰੂੰਗਾ ਕਿ ਇੱਕੀ ਰਾਹੀਂ ਜੇ ਜਾਰੀ ਕਰ ਦੇਣ ਤਾਂ ਮੈਂ ਉਹਨਾਂ ਦਾ ਧੰਨਵਾਦੀ ਹੋਊਂਗਾ, ਕਿਉਂਕਿ ਜਥੇਦਾਰ ਸਾਹਿਬਾਨ ਨੇ ਜਦੋਂ ਵੀਡੀਓਗ੍ਰਾਫੀ ਕੀਤੀ ਸੀ ਉਹਨਾਂ ਕਿਹਾ ਸੀਗਾ ਕਿ ਅਸੀਂ ਇਹਨੂੰ ਮੀਡੀਆ ਨੂੰ ਦੇ ਕੇ ਰਿਲੀਜ਼ ਕਰਾਂਗੇ, ਪਰ ਉਹ ਨਹੀਂ ਕੀਤੀ ਗਈ। ਕਿਉਂ ਨਹੀਂ ਕੀਤੀ ਗਈ ਉਹੀ ਦੱਸ ਸਕਦੇ ਨੇ। ਪਰ ਜੇ ਹੁਣ ਨਿੱਕੇ ਨਿੱਕੇ ਵੀਡੀਓ ਕਲਿੱਪ ਆ ਰਹੇ ਨੇ ਤੇ ਸਾਰੀ ਵੀਡੀਓ ਵੀ ਜਾਰੀ ਹੋ ਜਾਏ ਤੇ ਲੋਕਾਂ ਨੂੰ ਪਤਾ ਲੱਗ ਜਾਵੇ। ਚਲੋ, ਇਹ ਸਿੰਘ ਸਾਹਿਬਾਨ ਦੇ ਅਧਿਕਾਰ ਖੇਤਰ ਦਾ ਹੈ ਜਾਂ ਉਸ ਵਿਅਕਤੀ ਦੇ ਅਧਿਕਾਰ ਖੇਤਰ ਦਾ ਹੈ ਜਿਹਦੇ ਕੋਲੇ ਕੋਈ ਅਜਿਹੀ ਵੀਡੀਓ ਆ ਜਿਹੜੇ ਕਲਿੱਪ ਕੱਟ ਕੱਟ ਕੇ ਪਾ ਰਿਹਾ ਹੈ। ਹੁਣ ਮੈਂ ਦੂਸਰੀ ਬੇਨਤੀ ਕਰਾਂ ਕਿ ਇਹ ਮੇਰੀ ਜਿਹੜੀ ਤਲਬੀ ਹੋਈ ਸੀ, ਪੇਸ਼ੀ ਹੋਈ ਸੀ ਸਿੰਘ ਸਾਹਿਬਾਨ ਦੇ ਸਾਹਮਣੇ 15 ਅਕਤੂਬਰ ਨੂੰ, ਇਹ ਉਸ ਪੇਸ਼ੀ ਦੇ ਦਰਮਿਆਨ ਜਿਹੜੀ ਮੇਰੀ ਗੱਲਬਾਤ ਹੋਈ ਸੀ ਉਹਦੇ ਵਿੱਚ ਇੱਕ ਬਹੁਤ ਛੋਟਾ ਜਿਹਾ ਹਿੱਸਾ ਹੈ। ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਜਿਹੜੇ ਉਸ ਸਮੇਂ 2021 ਦੇ ਵਿੱਚ ਮੁੱਖ ਮੰਤਰੀ ਸੀ ਅਕਤੂਬਰ ਦੇ ਵਿੱਚ, ਤੇ ਉਹਨਾਂ ਦੇ ਬੇਟੇ ਦੀ ਸ਼ਾਦੀ ਸੀ ਤੇ ਸਾਡੇ ਜਥੇਦਾਰ ਸਾਹਿਬ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਘੰਟਿਆਂ ਬੱਧੀ ਉਸ ਵਿਆਹ ਦੇ ਵਿੱਚ ਸ਼ਾਮਲ ਰਹਿੰਦੇ ਨੇ, ਤੇ ਉਹਦੇ ਉੱਤੇ ਮੈਂ ਇਤਰਾਜ਼ ਨਹੀਂ ਸੀ ਕੀਤਾ, ਮੈਂ ਉਹਨਾਂ ਨੂੰ ਮਿਲ ਕੇ ਇਤਰਾਜ਼ ਕੀਤਾ ਸੀ। ਉਸ ਸਮੇਂ ਕਿਸੇ ਤਰ੍ਹਾਂ ਦਾ ਮੈਂ ਕੋਈ ਸੋਸ਼ਲ ਮੀਡੀਆ 'ਚ ਜਾਂ ਮੀਡੀਆ 'ਚ ਕਿਸੇ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਸੀ ਕੀਤਾ। ਮੈਂ ਕਿਹਾ ਸੀ ਜਥੇਦਾਰ ਸਾਹਿਬ ਤੁਹਾਨੂੰ ਨਹੀਂ ਸੀ ਜਾਣਾ ਚਾਹੀਦਾ, ਇਹ ਉਸ ਕਾਂਗਰਸ ਦਾ ਮੁੱਖ ਮੰਤਰੀ ਹੈ, ਪੰਜਾਬ ਦਾ ਸੂਬੇਦਾਰ ਹੈ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਆ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਅਜਿਹੇ ਮੁੱਖ ਮੰਤਰੀ ਜੋ ਕਾਂਗਰਸ ਦਾ ਆ ਉਹਦੇ ਵਿਆਹਾਂ ਤੇ ਜਾਊਗਾ ਤੇ ਕੌਮ ਕਿੱਧਰ ਨੂੰ ਜਾਊਗੀ? ਚਲੋ, ਉਹਨਾਂ ਨੇ ਮੈਨੂੰ ਕਿਹਾ ਪਤਾ ਨਹੀਂ ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ। ਫਿਰ ਮੈਂ ਕਿਹਾ ਜੀ ਤੁਹਾਨੂੰ ਥੋੜਾ ਬਹੁਤਾ ਮਹਿਸੂਸ ਨਹੀਂ ਹੋਇਆ ਜਦੋਂ ਤੁਸੀਂ ਪਤਿਤ ਦੀ ਅਰਦਾਸ ਕੀਤੀ, ਕਿਉਂਕਿ ਚਰਨਜੀਤ ਸਿੰਘ ਚੰਨੀ ਦਾ ਬੇਟਾ ਜਿਹੜਾ ਪਤਿਤ ਸੀਗਾ ਉਹਦੇ ਤੁਸੀਂ ਆਨੰਦ ਕਾਰਜ ਦੀ ਅਰਦਾਸ ਕੀਤੀ।
ਵਲਟੋਹਾ ਸਾਹਿਬ, ਇੱਕ ਚੀਜ਼ ਹੋਰ ਇੱਥੇ ਆਪਾਂ ਕਲੀਅਰ ਕਰਨੀ ਚਾਹਾਂਗੇ, ਵੀਡੀਓ ਜੋ ਕੁਝ ਸਕਿੰਟਾਂ ਦੀ ਹੈ, 22 ਸਕਿੰਟਾਂ ਦੀ ਹੈ, ਉਹਦੇ ਵਿੱਚ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਹਾਂ ਮੈਂ ਅਰਦਾਸ ਕੀਤੀ, ਪਰ ਮੈਂ ਕਿਹੜੇ ਹਾਲਾਤ ਵਿੱਚ ਕੀਤੀ ਉਹ ਮੈਂ ਜਾਣਦਾ।
ਜਿਹੜਾ ਕਿ ਨਹੀਂ, ਗੱਲ ਕਿਹੜੇ ਵੀ ਹਾਲਾਤ 'ਚ ਕੀਤੀ, ਪਰ ਮਰਿਆਦਾ ਭੰਗ ਕਰਨਾ, ਜਿਹੜਾ ਜਥੇਦਾਰ ਸਾਹਿਬ ਜੀ ਦੇ ਉੱਤੇ ਮਰਿਆਦਾ ਲਾਗੂ ਹੁੰਦੀ ਹੈ ਕਿ ਕੋਈ ਵੀ ਸਿੰਘ ਸਾਹਿਬਾਨ ਜਾਂ ਜਥੇਦਾਰ ਸਾਹਿਬਾਨ ਕਿਸੇ ਪਤਿਤ ਦੀ ਅਰਦਾਸ ਨਹੀਂ ਕਰ ਸਕਦੇ, ਕਿਸੇ ਪਤਿਤ ਨੂੰ ਸਰੋਪਾ ਨਹੀਂ ਦੇ ਸਕਦੇ, ਉਹਨਾਂ ਨੇ ਉਹ ਅਵਗਿਆ ਕੀਤੀ। ਕੀ ਉਹਨਾਂ ਨੇ ਪੰਥ ਕੋਲੋਂ ਮਾਫੀ ਮੰਗੀ? ਗੁਰਮਤਿ ਤੇ ਇਹੀ ਕਹਿੰਦੀ ਹੈ, ਮਰਿਆਦਾ ਤੇ ਇਹੀ ਕਹਿੰਦੀ। ਫਿਰ ਦੂਸਰੀ ਗੱਲ, ਤੁਸੀਂ ਕਾਂਗਰਸੀ ਮੁੱਖ ਮੰਤਰੀ ਦੇ ਮੁੰਡੇ ਦੇ ਵਿਆਹ ਤੇ ਜਾ ਰਹੇ ਜੇ, ਫਿਰ ਉੱਥੇ ਪਤਿਤ ਦੀ ਅਰਦਾਸ ਕਰ ਰਹੇ ਜੇ। ਜੇ ਤੁਹਾਨੂੰ ਸਵਾਲ ਹੋਇਆ ਤੁਸੀਂ ਕਹਿੰਦੇ ਜੇ ਮੈਂ ਪਤਾ ਨਹੀਂ ਕਿਹੜੀ ਮਜਬੂਰੀ 'ਚ ਕੀਤੀ ਹੈ। ਕੀ ਮਜਬੂਰੀ ਸੀ ਜੀ? ਕੋਈ ਤੋਪਾਂ ਬੀੜੀਆਂ ਸੀ ਜਾਂ ਮੁੱਖ ਮੰਤਰੀ ਨੇ ਡਰਾਇਆ ਸੀਗਾ ਜਾਂ ਮੁੱਖ ਮੰਤਰੀ ਨੇ ਦਬਾਅ ਬਣਾਇਆ ਸੀਗਾ?
ਕੀ ਜਥੇਦਾਰ ਸਾਹਿਬ ਵੀ ਮਜਬੂਰ ਹੋ ਜਾਂਦੇ ਨੇ? ਤੁਸੀਂ ਵੀ ਪੰਥਕ ਲੀਡਰ ਰਹੇ ਹੋ ਤੇ ਕੀ ਜਥੇਦਾਰ ਸਾਹਿਬ ਮਜਬੂਰ ਹੁੰਦੇ ਨੇ ਜੋ ਇੱਕ ਕੌਮ ਨੂੰ ਰਿਪਰੈਜ਼ੈਂਟ ਕਰਦੇ ਨੇ?
ਤੇ ਬੀਬਾ ਦੇਖੋ, ਪਹਿਲੀ ਤੇ ਗੱਲ ਹੈ ਕਿ ਮੈਂ ਲੀਡਰ ਹੈ ਨਹੀਂਗਾ, ਤੇ ਬਾਕੀ ਰਹੀ ਕਿ ਪੰਥਕ ਮੈਂ ਅੱਜ ਵੀ ਹਾਂ। ਮੈਂ ਗੁਰਮਤਿ ਨੂੰ, ਮਰਿਆਦਾ ਨੂੰ, ਸਿੱਖੀ ਸਿਧਾਂਤ ਨੂੰ, ਪਰੰਪਰਾਵਾਂ ਨੂੰ, ਰਵਾਇਤਾਂ ਨੂੰ ਬਚਪਨ ਤੋਂ ਪੜ੍ਹਦਾ ਰਿਹਾ, ਉਹਨਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦਾ ਰਿਹਾ। ਕਮੀਆਂ ਮੇਰੇ 'ਚ ਬੜੀਆਂ ਹੋਣਗੀਆਂ, ਪਰ ਕਦੇ ਕੋਸ਼ਿਸ਼ ਨਹੀਂ ਕੀਤੀ ਅਜਿਹੀ ਜਿਹੜੀ ਆ ਕੋਈ ਕਦਮ ਚੁੱਕੀਏ ਜਿਹਦੇ ਨਾਲ ਮਰਿਆਦਾ ਦਾ ਜਿਹੜਾ ਆ ਪਤਾ ਹੋਣ ਦੇ ਬਾਵਜੂਦ ਉਹ ਭੰਗ ਕਰੀਏ। ਤੇ ਜਥੇਦਾਰ ਸਾਹਿਬ ਨੇ ਤੇ ਪਤਾ ਹੋਣ ਦੇ ਬਾਵਜੂਦ ਇੱਕ ਪਤਿਤ ਦੀ ਅਰਦਾਸ ਕੀਤੀ ਹੈ। ਕਾਂਗਰਸੀ ਮੁੱਖ ਮੰਤਰੀ ਦੇ ਬੇਟੇ ਦੇ ਵਿਆਹ ਦੇ ਵਿੱਚ ਸ਼ਾਮਲ ਹੋਣਾ ਇੱਕ ਆਪਣੇ ਆਪ 'ਚ ਹੀ ਬੜਾ ਵੱਡਾ ਗੁਨਾਹ ਆ, ਕੌਮ ਦੇ ਨਾਲ ਧਰੋਹ ਆ, ਕੌਮ ਦੇ ਨਾਲ ਧੋਖਾ ਆ। ਜਿਹੜੀ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲੇ ਦੀ ਦੋਸ਼ੀ ਕਾਂਗਰਸ ਨੂੰ ਮੰਨਦੀ ਹੈ, ਤੇ ਸਾਡੇ ਜਥੇਦਾਰ ਸਾਹਿਬ ਜਿਹੜੇ ਆ ਅਕਾਲ ਤਖਤ ਸਾਹਿਬ ਦੇ, ਉਸ ਸਮੇਂ ਕਿਉਂਕਿ ਜਥੇਦਾਰ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉੱਥੇ ਜਾਂਦੇ ਨੇ। ਹੁਣ ਜੇ ਪਤਿਤ ਦੀ ਅਰਦਾਸ ਤੁਸੀਂ ਕਰ ਲਈ ਹੈ, ਉਹ ਵੀ ਮੇਰੇ ਸਵਾਲ ਕਰਨ ਤੇ ਜਾਂ ਮੇਰੇ ਪੁੱਛਣ ਤੇ ਤੁਸੀਂ ਕਹਿੰਦੇ ਜੇ ਕਿ ਹਾਂ ਮੈਂ ਕੀਤੀ ਹੈ, ਤੁਹਾਨੂੰ ਪਤਾ ਹੈ ਕਿ ਮੈਂ ਕਿਸ ਮਜਬੂਰੀ 'ਚ ਕੀਤੀ ਹੈ। ਕਿਹੜੀ ਮਜਬੂਰੀ ਸੀ ਉਹ ਵੀ ਪੰਥ ਪੁੱਛਣਾ ਚਾਹੁੰਦਾ। ਮਜਬੂਰੀ ਦੱਸਣੇ ਕਿ ਕੋਈ ਤੋਪ ਬੀੜੀ ਸੀ, ਕੋਈ ਪਿਸਤੌਲ ਰੱਖਿਆ ਸੀ, ਕੋਈ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ ਜਾਂ ਕਾਂਗਰਸ ਦੇ ਮੁੱਖ ਮੰਤਰੀ ਨੇ ਡਰਾਇਆ ਸੀਗਾ।
ਹੋ ਸਕਦਾ ਹੈ ਵਲਟੋਹਾ ਸਾਹਿਬ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਜਥੇਦਾਰ ਸਾਹਿਬ ਇੱਕ ਹੋਰ ਵੀਡੀਓ ਜਾਰੀ ਕਰਨ ਤੇ ਆਪਣਾ ਸਪਸ਼ਟੀਕਰਨ ਦੇਣ, ਜਿਵੇਂ ਪਿਛਲੀ ਵੀਡੀਓ ਦੇ ਲਈ ਉਹਨਾਂ ਨੇ ਦਿੱਤਾ। ਹੋ ਸਕਦਾ ਆਪਾਂ ਕਿਆਸ ਲਗਾ ਸਕਦੇ ਹਾਂ, ਪਰ ਹੁਣ ਮੈਂ ਵੀਡੀਓ ਵਾਲੀ ਗੱਲ ਤੇ ਆਉਂਗੀ। ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਔਰ ਜਿਸ ਐਂਗਲ ਤੋਂ ਵੀਡੀਓ ਬਣੀ ਹੋਈ ਹੈ ਉਹ ਐਂਗਲ ਤੁਹਾਡੇ ਬਿਲਕੁਲ ਪੈਰਲਲ ਲੱਗ ਰਿਹਾ ਹੈ ਕਿ ਕੋਈ ਤੁਹਾਡੇ ਪੈਰਲਲ ਵਿਅਕਤੀ ਖੜਾ ਹੋਇਆ ਹੈ, ਉੱਥੋਂ ਦੀ ਉਹ ਵੀਡੀਓ ਬਣੀ ਹੋਈ ਹੈ। ਕੀ ਕੋਈ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਵਿਅਕਤੀ ਕੌਣ ਸੀ, ਕਿਸ ਦੇ ਵੱਲੋਂ ਅਜਿਹਾ ਕੀਤਾ ਜਾ ਰਿਹਾ ਹੈ? ਤੁਸੀਂ ਕਹਿ ਰਹੇ ਹੋ ਕਿ ਹਾਂ ਥੋੜੀਆਂ ਥੋੜੀਆਂ ਵੀਡੀਓ ਨਹੀਂ ਵਾਇਰਲ ਕਰਨੀਆਂ ਚਾਹੀਦੀਆਂ, ਸਾਰੀ ਵੀਡੀਓ ਸਾਹਮਣੇ ਆਉਣੀ ਚਾਹੀਦੀ ਹੈ। ਕੁਛ ਅਸੀਂ ਇਸ ਦੇ ਬਾਰੇ ਵੀ ਜਾਣਨਾ ਚਾਹਾਂਗੇ ਜੀ।
ਦੇਖੋ ਬੀਬਾ, ਮੈਨੂੰ ਉੱਥੇ ਤਲਬ ਕੀਤਾ ਗਿਆ ਸੀਗਾ।
ਮੈਂ ਸਾਰਾ ਕੁਝ ਹੀ ਆਪਦਾ ਬਾਹਰ ਆਪਦੇ ਕਿਸੇ ਬੰਦੇ ਨੂੰ ਫੜਾ ਕੇ ਮੋਬਾਈਲ ਵਗੈਰਾ, ਮੈਂ ਇਕੱਲਾ ਅੰਦਰ ਪੇਸ਼ ਹੋਇਆ ਸੀਗਾ।
ਹਾਂਜੀ ਜੀ।
ਕੇਵਲ ਜਿਹੜੇ ਦਸਤਾਵੇਜ਼ ਲੈ ਕੇ ਜਾਂ ਆਪਣਾ ਸਪਸ਼ਟੀਕਰਨ ਜਿਹੜਾ ਮੈਂ ਅਰਜ਼ੀ ਰੂਪ ਚ ਲਿਖਿਆ ਸੀਗਾ ਉਹ ਲੈ ਕੇ ਮੈਂ ਜਿਹੜਾ ਤੇ ਇੱਕ ਪੈਨ ਡਰਾਈਵ ਲੈ ਕੇ ਪੇਸ਼ ਹੋਇਆ ਸੀਗਾ।
ਹਾਂਜੀ
ਪੰਜ ਸਿੰਘ ਸਾਹਿਬਾਨ ਤੋਂ ਇਲਾਵਾ ਘੱਟ ਤੋਂ ਘੱਟ ਉੱਥੇ 7-8 ਵਿਅਕਤੀ ਸੀਗੇ, ਜਿਨ੍ਹਾਂ ਚ ਕੁਝ ਵੀਡੀਓਗ੍ਰਾਫੀ ਕਰਨ ਵਾਲੇ ਸੀਗੇ, ਹਾਂਜੀ, ਕੁਝ ਖੜੇ ਸੀ, ਕੁਝ ਬੈਠੇ ਸੀਗੇ। ਤੇ ਇਹ ਨਹੀਂ ਮੈਨੂੰ ਪਤਾ ਕਿ ਉਸੇ ਵੀਡੀਓਗ੍ਰਾਫੀ ਦਾ ਹਿੱਸਾ ਆ ਜਾਂ ਜਿਹੜੇ ਉਹ 7-8 ਸੀ ਉਹਨਾਂ ਨੇ ਸਿੰਘ ਸਾਹਿਬਾਨ ਤੋਂ ਅੱਖ ਬਚਾ ਕੇ ਕੋਈ ਆਪਣੇ ਮੋਬਾਈਲ 'ਚ ਵੀਡੀਓ ਬਣਾਈ ਹੈ, ਇਹ ਮੈਨੂੰ ਨਹੀਂ ਪਤਾ।
ਜੀ
ਹਾਂਜੀ, ਪਰ ਜਿਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ,
ਠੀਕ ਹੈ ਵਲਟੋਹਾ ਸਾਹਿਬ ਜੀ,
ਹਾਂਜੀ, ਜਾਂ ਜਿਸ ਤਰ੍ਹਾਂ ਦੀ ਵੀਡੀਓ ਹਿਲਦੀ ਹੈ, ਉਹਦੇ ਤੋਂ ਇਹੀ ਨਜ਼ਰ ਆਉਂਦਾ ਹੈ ਕਿ ਇਹ ਕਿਸੇ ਮੋਬਾਈਲ ਤੇ ਬਣੀ ਹੋਈ ਹੈ।
ਹਾਂਜੀ
ਪਰ ਕਿਉਂਕਿ ਹੋਇਆ ਮੇਰੇ ਨਾਲ ਇਹੀ ਕੁਛ ਹੈ, ਇਹ ਹੈ ਉਹੀ ਵੀਡੀਓਗ੍ਰਾਫੀ ਹੈ, ਉਸ ਸਮੇਂ ਦੀ ਵੀਡੀਓਗ੍ਰਾਫੀ ਹੈ ਜਿਹੜੀ ਮੇਰੀ ਪੇਸ਼ੀ ਦੇ ਸਮੇਂ ਦੀ ਹੈ।
ਜੀ, ਬਿਲਕੁਲ ਬਿਲਕੁਲ, ਹਾਂਜੀ, ਠੀਕ ਹੈ,
ਤੇ ਮੈਂ ਤਾਂ ਜਥੇਦਾਰ ਸਾਹਿਬ ਨੂੰ ਬੇਨਤੀ ਕਰੂੰਗਾ।
ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ।